ਇੱਕ ਫਰਵਰੀ ਦੋ ਹਜ਼ਾਰ ਇੱਕੀ, ਨਵੀਂ ਦਿੱਲੀ ਇੰਦਰਪੁਰੀ ਦੇ ਵਿੱਚ ਰਹਿਣ ਵਾਲੇ ਦਵਿੰਦਰ ਮੋਹਨ ਸ਼ਰਮਾ, ਉਹਨਾਂ ਦੀ ਛੋਟੀ ਬੇਟੀ ਪ੍ਰਿਯੰਕਾ, ਉਸ ਦੇ ਢਿੱਡ ਵਿੱਚ ਅਚਾਨਕ ਹੀ ਬਹੁਤ ਜ਼ਿਆਦਾ ਦਰਦ ਸ਼ੁਰੂ ਹੋ ਜਾਂਦਾ ਹੈ। ਇਸ ਦਰਦ ਦੇ ਨਾਲ ਉਸ ਨੂੰ ਵੋਮਿਟਿੰਗ ਵੀ ਸ਼ੁਰੂ ਹੋ ਗਈਆਂ ਸਨ। ਪ੍ਰਿਯੰਕਾ ਨੇ ਆਪਣੀ ਮਾਤਾ ਅਨੀਤਾ ਸ਼ਰਮਾ ਨੂੰ ਇਸ ਬਾਰੇ ਦੱਸਿਆ ਕਿ ਉਹਦੇ ਕਿਸ ਢੰਗ ਨਾਲ ਹੱਥ ਪੈਰ ਸੁੰਨ ਪਈ ਜਾਂਦੇ ਨੇ। ਇਹ ਗੱਲ ਸੁਣ ਕੇ ਦਵਿੰਦਰ ਸ਼ਰਮਾ ਨੇ ਆਪਣੀ ਬੇਟੀ ਨੂੰ ਅਪੋਲੋ ਹਸਪੀਟਲ ਵਿੱਚ ਐਡਮਿਟ ਕਰਾ ਦਿੱਤਾ। ਚੌਵੀ ਘੰਟੇ ਬੀਤ ਜਾਂਦੇ ਨੇ, ਪਰ ਉਸ ਨੂੰ ਆਰਾਮ ਆਉਣ ਦੀ ਬਜਾਏ ਉਹਦਾ ਦਰਦ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ। ਪ੍ਰਿਯੰਕਾ ਦੀ ਹਾਲਤ ਹੋਰ ਵੀ ਜ਼ਿਆਦਾ ਖਰਾਬ ਹੋਣ ਲੱਗ ਪਈ ਅਤੇ ਇੱਦਾਂ ਲੱਗਦਾ ਸੀ ਜਿਵੇਂ ਉਹਦਾ ਸਰੀਰ ਆਕੜਨ ਲੱਗ ਪਿਆ ਹੋਵੇ। ਜਦੋਂ ਦਰਦ ਹੱਦ ਤੋਂ ਜ਼ਿਆਦਾ ਵੱਧ ਗਿਆ ਅਤੇ ਕੋਈ ਜ਼ੇਰੇ ਇਲਾਜ ਨਾ ਹੋ ਸਕਿਆ, ਤਾਂ ਤਿੰਨ ਫਰਵਰੀ ਦੋ ਹਜ਼ਾਰ ਇੱਕੀ ਨੂੰ ਪ੍ਰਿਯੰਕਾ ਨੂੰ B L K super specialist hospital ਵਿੱਚ ਐਡਮਿਟ ਕਰਾ ਦਿੱਤਾ ਜਾਂਦਾ ਹੈ। ਇਲਾਜ ਉੱਥੇ ਵੀ ਸ਼ੁਰੂ ਕੀਤਾ ਗਿਆ, ਬਲੱਡ ਟੈਸਟ ਹੋਏ, ਸਕੈਨਿੰਗਾਂ ਹੋਈਆਂ, ਪਰ ਉਹਨਾਂ ਰਿਪੋਰਟਾਂ ਦੇ ਵਿੱਚ ਕੁਝ ਵੀ ਸਾਹਮਣੇ ਨਹੀਂ ਆ ਰਿਹਾ ਸੀ। Blood sugar, B P, kidney, lungs, ਸਾਰੀ ਚੀਜ਼ਾਂ ਦਾ ਜਾਂਚ ਕੀਤੀ ਗਈ, ਪਰ ਉਹਨਾਂ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਪ੍ਰਿਯੰਕਾ ਦੀ ਸਿਹਤ ਵਿਗੜਨ ਦਾ ਅਸਲ ਦੇ ਵਿੱਚ ਕਾਰਨ ਕੀ ਆ। ਡਾਕਟਰ ਨੂੰ ਕੁਝ ਵੀ ਸਮਝ ਨਹੀਂ ਸੀ ਲੱਗ ਰਿਹਾ। ਇਹ ਹਸਪੀਟਲ ਕੋਈ ਮਾੜਾ ਮੋਟਾ ਹਸਪੀਟਲ ਨਹੀਂ ਸੀ, ਇਹ ਹਸਪੀਟਲ ਇੱਕ ਸਪੈਸ਼ਲ ਹਸਪੀਟਲ ਸੀ ਜਿੱਥੇ ਹਰ ਪ੍ਰਕਾਰ ਦੇ ਟੈਸਟ ਅਤੇ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਕੀਤਾ ਜਾ ਸਕਦਾ ਸੀ ਆਸਾਨੀ ਦੇ ਨਾਲ। ਹੌਲੀ ਹੌਲੀ ਪ੍ਰਿਯੰਕਾ ਦਾ ਸਰੀਰ ਵੀ ਅਕੜਨਾ ਸ਼ੁਰੂ ਹੋ ਗਿਆ ਅਤੇ ਨਾਲ ਹੀ ਨਾਲ ਉਸਦੇ ਸਿਰ ਦੇ ਵਾਲ ਵੀ ਝੜਨੇ ਸ਼ੁਰੂ ਹੋ ਗਏ ਸੀਗੇ। ਜਿਵੇਂ ਜਿਵੇਂ ਦਿਨ ਬੀਤਦਾ ਸੀਗਾ, ਉਹਦਾ ਦਰਦ ਹੋਰ ਵੀ ਜ਼ਿਆਦਾ ਵੱਧਦਾ ਜਾਂਦਾ ਸੀਗਾ। ਦਵਿੰਦਰ ਮੋਹਨ ਸ਼ਰਮਾ ਦੀ ਕੁੜੀ ਪ੍ਰਿਯੰਕਾ, ਜੋ ਕਿ ਲੰਡਨ ਦੇ ਬੇਸ ਬਿਜ਼ਨਸ ਸਕੂਲ ਦੇ ਵਿੱਚ ਪੜ੍ਹ ਰਹੀ ਸੀ, ਕੁਝ ਦਿਨ ਪਹਿਲਾਂ ਆਪਣੇ ਪਰਿਵਾਰ ਦੇ ਵਿੱਚ ਵਾਪਸ ਆਈ ਸੀ। ਹਰ ਕੋਈ ਪਰੇਸ਼ਾਨ ਸੀਗਾ ਕਿ ਦੇਖਦੇ ਦੇਖਦੇ ਉਹਨਾਂ ਦੀ ਬੇਟੀ ਦੀ ਇਹੋ ਜਿਹੀ ਹਾਲਤ ਕਿਵੇਂ ਹੋ ਗਈ। ਕਈ ਦਿਨ ਨਿਕਲ ਜਾਂਦੇ ਨੇ ਅਤੇ ਡਾਕਟਰ ਨੂੰ ਹਜੇ ਵੀ ਨਹੀਂ ਪਤਾ ਲੱਗਦਾ ਕਿ ਪ੍ਰਿਯੰਕਾ ਦੀ ਅਸਲ ਬਿਮਾਰੀ ਦਾ ਕਾਰਨ ਕੀ ਹੈ। ਇਸ ਕਰਕੇ ਉਹ ਅੰਦਾਜ਼ੇ ਦੇ ਨਾਲ ਹੀ ਉਸ ਦਾ ਇਲਾਜ ਕਰਨਾ ਸ਼ੁਰੂ ਕਰ ਦਿੰਦੇ ਨੇ। ਹਸਪੀਟਲ 'ਚ ਐਡਮਿਟ ਕਰਾਉਣ ਤੋਂ ਬਾਅਦ ਬਾਰਾਂ ਦਿਨ ਬਾਅਦ ਪੰਦਰਾਂ ਫਰਵਰੀ ਦੋ ਹਜ਼ਾਰ ਇੱਕੀ ਵਿੱਚ ਪ੍ਰਿਯੰਕਾ ਆਪਣੀ ਜ਼ਿੰਦਗੀ ਦੇ ਆਖਰੀ ਸਾਹ ਲੈਂਦੀ ਹੈ ਅਤੇ ਹਸਪੀਟਲ ਦੇ ਵਿੱਚ ਆਪਣਾ ਦਮ ਤੋੜ ਦਿੰਦੀ ਹੈ। ਪ੍ਰਿਯੰਕਾ ਨੂੰ ਗਈ ਨੂੰ ਇੱਕ ਹਫ਼ਤੇ ਤੋਂ ਉੱਤੇ ਹੋ ਚੁੱਕਾ ਸੀਗਾ। ਤੇਰ੍ਹਵੀਂ ਤੋਂ ਕੁਝ ਦਿਨ ਪਹਿਲਾਂ ਲਗਭਗ ਪੰਦਰਾਂ ਫਰਵਰੀ ਦੋ ਹਜ਼ਾਰ ਇੱਕੀ ਦਵਿੰਦਰ ਸ਼ਰਮਾ ਦੀ ਪਤਨੀ ਅਨੀਤਾ ਸ਼ਰਮਾ, ਉਹਨਾਂ ਦੀ ਵੀ ਸਿਹਤ ਅਚਾਨਕ ਹੀ ਖਰਾਬ ਹੋ ਜਾਂਦੀ ਹੈ। ਉਹਨਾਂ ਦੇ ਵੀ ਪੈਰਾਂ 'ਚ ਉੱਦਾਂ ਹੀ ਦਰਦ ਸ਼ੁਰੂ ਹੋ ਗਿਆ ਜਿੱਦਾਂ ਪ੍ਰਿਯੰਕਾ ਦੇ ਪੈਰਾਂ 'ਚ ਦਰਦ ਸ਼ੁਰੂ ਹੋਇਆ ਸੀ। ਹੈਰਾਨਗੀ ਦੀ ਗੱਲ ਇੱਥੇ ਇਹ ਹੁੰਦੀ ਹੈ ਕਿ ਦਵਿੰਦਰ ਸ਼ਰਮਾ ਦੇ ਵੀ ਢਿੱਡ ਵਿੱਚ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ ਤੇ ਦਵਿੰਦਰ ਸ਼ਰਮਾ ਦੇ ਵੀ ਵਾਲ ਝੜਨੇ ਸ਼ੁਰੂ ਹੋ ਜਾਂਦੇ ਨੇ। ਮੰਨੋ ਕਿ ਜਿਵੇਂ ਕਿ ਘਰ ਦੇ ਵਿੱਚ ਕੋਈ ਵਾਇਰਸ ਫੈਲ ਗਿਆ ਹੋਵੇ ਅਤੇ ਘਰ ਦੇ ਸਾਰੇ ਜੀਅ ਹੀ ਬਿਮਾਰ ਹੋ ਗਏ ਨੇ। ਇੱਥੇ ਤੱਕ ਕਿ ਜੋ ਘਰ ਦੀ ਰਸੋਈ ਜਾਂ ਘਰ ਦਾ ਸੰਭਾਲ ਕਰਨ ਵਾਲੀ ਸੀਗੀ, ਮੇਡ ਸੀਗੀ, ਉਸ ਦੀ ਵੀ ਸਿਹਤ ਖਰਾਬ ਹੋ ਜਾਂਦੀ ਹੈ। ਕਿਸੇ ਨਾ ਕਿਸੇ ਢੰਗ ਨਾਲ ਦਵਿੰਦਰ ਸ਼ਰਮਾ, ਅਨੀਤਾ ਸ਼ਰਮਾ ਅਤੇ ਉਹਨਾਂ ਦੀ ਮੇਡ ਨੂੰ ਹਸਪੀਟਲ ਦੇ ਵਿੱਚ ਐਡਮਿਟ ਕਰਾਇਆ ਜਾਂਦਾ ਹੈ। ਇਹਨਾਂ ਤਿੰਨਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਸਿਹਤ ਜਿਸ ਦੀ ਖਰਾਬ ਹੋ ਰਹੀ ਸੀ, ਉਹ ਸੀਗੀ ਅਨੀਤਾ ਸ਼ਰਮਾ, ਜੋ ਉਸ ਸਮੇਂ ਦਿੱਲੀ ਦੇ ਸਰ ਗੰਗਾ ਰਾਮ ਹਸਪੀਟਲ ਦੇ ਵਿੱਚ ਐਡਮਿਟ ਕਰਾਏ ਗਏ ਸਨ। ਪ੍ਰਿਯੰਕਾ ਸ਼ਰਮਾ ਦੀ ਬੜੀ ਭੈਣ ਜਾਣੀ ਕਿ ਦਵਿੰਦਰ ਸ਼ਰਮਾ ਅਤੇ ਅਨੀਤਾ ਸ਼ਰਮਾ ਦੀ ਬੜੀ ਬੇਟੀ ਦਿਵਿਆ ਸ਼ਰਮਾ। ਦਿਵਿਆ ਸ਼ਰਮਾ ਆਪਣੇ ਦੋ ਬੱਚਿਆਂ ਦੇ ਨਾਲ ਆਪਣੇ ਪੇਕੇ ਪਰਿਵਾਰ ਦੇ ਵਿੱਚ ਕੁਝ ਦਿਨਾਂ ਤੋਂ ਰਹਿ ਰਹੀ ਸੀਗੀ। ਪ੍ਰਿਯੰਕਾ ਸ਼ਰਮਾ ਦੀ ਤਬੀਅਤ ਖਰਾਬ ਹੋਣ ਤੋਂ ਪਹਿਲਾਂ ਹੀ ਇੱਕ ਦਿਨ ਦਿਵਿਆ ਸ਼ਰਮਾ ਆਪਣੇ ਸਹੁਰੇ ਗ੍ਰੇਟਰ ਕੈਲਾਸ਼ ਵਾਪਸ ਚਲੀ ਜਾਂਦੀ ਹੈ, ਪਰ ਦਿਵਿਆ ਦੇ ਆਪਣੇ ਪੇਕੇ ਤੋਂ ਵਾਪਸ ਆਉਣ ਦੇ ਵਿੱਚ, ਯਾਨੀ ਕਿ ਇੱਕ ਮਹੀਨੇ ਦੇ ਵਿੱਚ ਇੰਨਾ ਸਭ ਕੁਝ ਹੋ ਜਾਂਦਾ ਹੈ। ਜਿਵੇਂ ਪ੍ਰਿਯੰਕਾ ਦੇ ਕੇਸ ਦੇ ਵਿੱਚ B L K super specialist hospital clueless ਸੀਗਾ, ਉੱਦਾਂ ਹੀ ਦਵਿੰਦਰ ਸ਼ਰਮਾ ਅਤੇ ਅਨੀਤਾ ਸ਼ਰਮਾ ਦੇ ਕੇਸ ਦੇ ਵਿੱਚ ਸਰ ਗੰਗਾ ਰਾਮ ਹਸਪੀਟਲ ਵਾਲੇ ਵੀ ਕਲੂਲੈਸ ਚੱਲ ਰਹੇ ਸਨ। ਰਿਪੋਰਟਾਂ ਸਾਰੀਆਂ ਉਹਨਾਂ ਦੀ ਨੋਰਮਲ ਆ ਰਹੀਆਂ ਸਨ, ਪਰ ਜੋ ਉਹਨਾਂ ਨੂੰ ਸਿੰਪਟਮ ਸੀਗੇ ਉਹ ਬਹੁਤ ਜ਼ਿਆਦਾ ਦਿਖਾਈ ਦੇ ਰਹੇ ਸਨ। ਫੋਰਚੂਨੇਟਲੀ ਦਵਿੰਦਰ ਸ਼ਰਮਾ ਅਤੇ ਉਹਨਾਂ ਦੀ ਮੇਡ ਇਲਾਜ ਦੇ ਦੌਰਾਨ ਠੀਕ ਹੋ ਜਾਂਦੇ ਨੇ ਅਤੇ ਰਿਕਵਰ ਕਰਨਾ ਸ਼ੁਰੂ ਕਰ ਦਿੰਦੇ ਨੇ, ਪਰ ਅਨੀਤਾ ਸ਼ਰਮਾ ਦੇ ਸਰੀਰ ਦੇ ਵਿੱਚ ਕੋਈ ਵੀ ਰਿਕਵਰੀ ਨਹੀਂ ਦਿਸ ਰਹੀ ਸੀਗੀ। ਚਾਰ ਮਾਰਚ ਦੋ ਹਜ਼ਾਰ ਇੱਕੀ ਦਵਿੰਦਰ ਸ਼ਰਮਾ ਨੂੰ ਉਹਨਾਂ ਦੇ ਜਵਾਈ, ਯਾਨੀ ਕਿ ਦਿਵਿਆ ਦੇ ਘਰ ਵਾਲੇ ਦਾ ਫੋਨ ਆਉਂਦਾ, ਜਿਸ ਦਾ ਨਾਮ ਵਰੁਣ ਅਰੋੜਾ ਹੈ, ਅਤੇ ਉਹ ਫੋਨ ਉੱਤੇ ਦੱਸਦਾ ਹੈ ਕਿ ਦਿਵਿਆ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਹੈ ਤੇ ਉਹਦੀ ਕੰਡੀਸ਼ਨ ਬਹੁਤ ਜ਼ਿਆਦਾ ਸੀਰੀਅਸ ਹੋ ਚੁੱਕੀ ਹੈ। ਅਤੇ ਦਿਵਿਆ ਦੀ ਹਾਲਤ ਵੇਖ ਕੇ ਦਵਿੰਦਰ ਸ਼ਰਮਾ ਜੀ ਵੀ ਬਹੁਤ ਜ਼ਿਆਦਾ ਸਹਿਮ ਗਏ ਸਨ, ਕਿਉਂਕਿ ਦਿਵਿਆ ਦੀ ਸਿਹਤ ਬਾਕੀ ਨਾਲੋਂ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਸੀਗੀ। ਵੀਹ ਦਿਨ ਪਹਿਲਾਂ ਹੀ ਉਹਨਾਂ ਨੇ ਆਪਣੀ ਇੱਕ ਬੇਟੀ ਦਾ ਸੰਸਕਾਰ ਕੀਤਾ ਸੀਗਾ ਤੇ ਉਹਨਾਂ ਦੀ ਘਰਵਾਲੀ ਦੀ ਵੀ ਸਿਹਤ ਬਹੁਤ ਹੀ ਜ਼ਿਆਦਾ ਨਾਜ਼ੁਕ ਹਾਲਤ ਵਿੱਚ ਸੀਗੀ। ਉਹ ਆਪਣੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਸੀਗੀ ਤੇ ਹੁਣ ਉਹਨਾਂ ਦੀ ਵੱਡੀ ਬੇਟੀ ਦੀ ਵੀ ਇੱਦਾਂ ਦੀ ਹਾਲਤ, ਮੰਨ ਲਓ ਜਿਵੇਂ ਕਿ ਸਾਰੀ ਦੁਨੀਆ ਦੀ ਪਰੇਸ਼ਾਨੀਆਂ ਨੇ ਉਹਨਾਂ ਦੇ ਘਰ ਦੇ ਵਿੱਚ ਦਸਤਕ ਦੇ ਦਿੱਤੀ ਹੋਵੇ। ਇਸ ਵਿੱਚ ਚੱਲਦੇ ਹੋਏ ਦਿਵਿਆ ਨੂੰ ਵੀ ਸਰ ਗੰਗਾ ਰਾਮ ਹਸਪੀਟਲ ਵਿੱਚ ਐਡਮਿਟ ਕਰਾ ਦਿੱਤਾ ਜਾਂਦਾ ਹੈ। ਅਨਐਕਸਪੈਕਟਿਡ ਜੋ ਕਿ ਸਿੰਪਟਮਸ ਉਹਦੇ ਵਿੱਚੋਂ ਦਿਸਦੇ ਸਨ ਡਾਕਟਰਾਂ ਨੂੰ, ਉਹਨਾਂ ਵਿੱਚ ਚੱਲਦਿਆਂ ਹੀ ਦੋ ਦਿਨ ਬਾਅਦ ਹੀ ਉਹ ਕੋਮਾ ਵਿੱਚ ਚਲੀ ਜਾਂਦੀ ਹੈ। ਇਹ ਕੋਈ ਨਾਰਮਲ ਇਨਫੈਕਸ਼ਨ ਵਾਲਾ ਕੇਸ ਨਹੀਂ ਸੀਗਾ, ਸਗੋਂ ਕਿ ਇਹ ਕੋਈ ਵੱਡੇ ਖਤਰੇ ਦਾ ਇਸ਼ਾਰਾ ਸੀਗਾ। ਇਹ ਗੱਲ ਸਰ ਗੰਗਾ ਰਾਮ ਹਸਪੀਟਲ ਦੇ ਮੈਡੀਕਲ ਐਡਮਿਨਿਸਟ੍ਰੇਸ਼ਨ ਦੇ ਡਾਇਰੈਕਟਰ ਬ੍ਰਿਗੇਡੀਅਰ ਐਸ ਕਟੋਚ ਨੂੰ ਸਮਝ ਆ ਗਈ ਸੀ ਕਿ ਇਹ ਕੋਈ ਨਾਰਮਲ ਕੇਸ ਨਹੀਂ ਹੈਗਾ, ਕਿਉਂਕਿ ਸਾਰੀ ਤਰ੍ਹਾਂ ਦੀ ਡਾਇਗਨੋਸਿਸ ਅਤੇ ਜਾਂਚ ਕਰਨ ਤੋਂ ਬਾਅਦ ਵੀ ਉਹਨਾਂ ਨੂੰ ਕੁਝ ਵੀ ਸਮਝ ਨਹੀਂ ਸੀ ਆ ਰਿਹਾ, ਜਦ ਕਿ ਸਾਰਿਆਂ ਦੇ ਵਿੱਚੋਂ ਇੱਕੋ ਤਰ੍ਹਾਂ ਦੇ ਹੀ ਸਿੰਪਟਮਸ ਦਿਸ ਰਹੇ ਸਨ। ਬਸ ਫਰਕ ਇੱਥੇ ਇੰਨਾ ਹੀ ਸੀਗਾ ਕਿ ਕਿਸੇ ਦੀ ਕੰਡੀਸ਼ਨ ਜ਼ਿਆਦਾ ਸੀਰੀਅਸ ਸੀ ਅਤੇ ਕਿਸੇ ਦੀ ਕੰਡੀਸ਼ਨ ਥੋੜ੍ਹੀ ਘੱਟ ਸੀਰੀਅਸ ਸੀਗੀ। ਚੌਦਾਂ ਮਾਰਚ ਦੋ ਹਜ਼ਾਰ ਇੱਕੀ ਵਿੱਚ ਬ੍ਰਿਗੇਡੀਅਰ ਕਟੋਚ ਨੇ ਸਾਰਿਆਂ ਦਾ ਹੈਵੀ ਮੈਟਲ ਟੈਸਟ ਕਰਵਾਇਆ। ਜਦੋਂ ਰਿਪੋਰਟਾਂ ਸਾਹਮਣੇ ਆਉਂਦੀਆਂ ਨੇ ਤਾਂ ਰਿਪੋਰਟਾਂ ਵਿੱਚ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਨੇ ਕਿ ਸਾਰੇ ਲੋਕ ਹੈਰਾਨ ਹੋ ਜਾਂਦੇ ਨੇ ਅਤੇ ਇਸ ਕੇਸ ਨੂੰ ਭਾਰਤ ਦਾ ਉਸ ਸਮੇਂ ਦਾ ਸਭ ਤੋਂ ਵੱਡਾ ਕੇਸ ਮੰਨਿਆ ਜਾਂਦਾ ਹੈ, ਯਾਨੀ ਕਿ ਇੱਕ ਸਨਸਨੀ ਕੇਸ ਮੰਨਿਆ ਜਾਂਦਾ ਹੈ। ਇਸ ਕੇਸ ਨੇ ਲੋਕਾਂ ਨੂੰ ਇਹ ਦਿਖਾਤਾ ਕਿ ਜੇ ਆਸਤੀਨ ਦੇ ਵਿੱਚ ਸੱਪ ਵੀ ਹੋਵੇ ਤਾਂ ਉਹਦਾ ਵੀ ਜ਼ਹਿਰ ਇਸ ਦੇ ਜ਼ਹਿਰ ਨਾਲੋਂ ਘੱਟ ਹੀ ਹੋਵੇਗਾ। ਥੈਲੀਅਮ ਤਾਂ ਕਹਿਣ ਨੂੰ ਇੱਕ ਬਿਨਾਂ ਰੰਗ ਵਾਲਾ ਅਤੇ ਬਗੈਰ ਕਿਸੇ ਸਵਾਦ ਵਾਲਾ ਪਦਾਰਥ ਹੈ, ਜੋ ਕਿ ਇੱਕ ਹੈਵੀ ਮੈਟਲ ਹੈਗਾ ਹੈ, ਪਰ ਇਹ ਬਹੁਤ ਹੀ ਜ਼ਿਆਦਾ ਖਤਰਨਾਕ ਜ਼ਹਿਰ ਆ, ਜਿਸ ਦੇ ਬਾਰੇ ਇਹ ਕਿਹਾ ਜਾਂਦਾ ਹੈ ਕਿ ਸਦਾਮ ਹੁਸੈਨ ਤੋਂ ਲੈ ਕੇ ਪੁਤਿਨ ਤੱਕ ਇਹਨਾਂ ਨੇ ਆਪਣੇ ਦੁਸ਼ਮਣਾਂ ਨੂੰ ਖਤਮ ਕਰਨ ਦੇ ਲਈ ਇਸ ਜ਼ਹਿਰ ਦੀ ਵਰਤੋਂ ਕੀਤੀ ਹੈ ਅਤੇ ਇਹੀ ਐਲੀਮੈਂਟ ਅਨੀਤਾ ਸ਼ਰਮਾ ਅਤੇ ਦਿਵਿਆ ਸ਼ਰਮਾ ਦੀ ਬੋਡੀ ਦੇ ਵਿੱਚੋਂ ਬਹੁਤ ਜ਼ਿਆਦਾ ਮਾਤਰਾ ਵਿੱਚ ਮਿਲਦਾ ਹੈ, ਥੋੜ੍ਹਾ ਮੋਟਾ ਨਹੀਂ ਬਲਕਿ ਕਈ ਹਜ਼ਾਰ ਗੁਣਾ ਜ਼ਿਆਦਾ। ਇਹੀ ਵਜ੍ਹਾ ਕਰਕੇ ਟੈਸਟ ਰਿਜ਼ਲਟ ਦੇ ਆਉਣ ਦੇ ਬਾਅਦ ਹਫ਼ਤੇ ਬਾਅਦ ਹੀ ਅਨੀਤਾ ਸ਼ਰਮਾ ਦੀ ਇੱਕੀ ਮਾਰਚ ਦੋ ਹਜ਼ਾਰ ਇੱਕੀ ਨੂੰ ਮੌਤ ਹੋ ਜਾਂਦੀ ਹੈ। ਦਵਿੰਦਰ ਸ਼ਰਮਾ ਦੀ ਅੱਖਾਂ ਸਾਹਮਣੇ ਹੀ ਉਹਨਾਂ ਦੀ ਇੱਕ ਬੇਟੀ ਅਤੇ ਉਹਨਾਂ ਦੀ ਧਰਮ ਪਤਨੀ ਅਨੀਤਾ ਸ਼ਰਮਾ ਉਹਨਾਂ ਦੀ ਅੱਖਾਂ ਸਾਹਮਣੇ ਹੀ ਜਾ ਚੁੱਕੀ ਸਨ ਅਤੇ ਉਹਨਾਂ ਦੀ ਇੱਕ ਬੇਟੀ ਹਸਪੀਟਲ ਦੇ ਵਿੱਚ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਸੀਗੀ। ਅਗਲੇ ਦਿਨ ਬਾਈ ਮਾਰਚ ਦੋ ਹਜ਼ਾਰ ਇੱਕੀ ਨੂੰ ਬ੍ਰਿਗੇਡੀਅਰ ਕਟੋਚ ਨੇ ਆਪਣੀ ਇੱਕ ਮੈਡੀਕਲ ਰਿਪੋਰਟ ਦੇ ਵਿੱਚ ਮੈਂਸ਼ਨ ਕੀਤਾ ਹੈ ਕਿ ਦਵਿੰਦਰ ਸ਼ਰਮਾ ਦੀ ਪੂਰੀ ਫੈਮਿਲੀ ਨੂੰ ਇਨਕਲੂਡਿੰਗ ਪ੍ਰਿਯੰਕਾ ਸ਼ਰਮਾ ਨੂੰ ਥੈਲੀਅਮ ਸਲਫਾਈਡ ਦਿੱਤਾ ਗਿਆ ਹੈ। ਤੇ ਸਭ ਤੋਂ ਵੱਡੀ ਗੱਲ ਇੱਥੇ ਇਹ ਸੀ ਕਿ ਇਹ ਸਭ ਕੁਝ ਕਰਨ ਵਾਲਾ ਕੌਣ ਸੀਗਾ। ਥੈਲੀਅਮ ਦੇ ਉੱਤੇ ਗੌਰਮੈਂਟ ਵੱਲੋਂ ਬੈਨ ਵੀ ਲਗਾਇਆ ਹੋਇਆ ਹੈ, ਇਸੇ ਕਰਕੇ ਥੈਲੀਅਮ ਸਲਫਾਈਡ ਕਿਸੇ ਵੀ ਢੰਗ ਨਾਲ ਆਸਾਨੀ ਨਾਲ ਕਿਤੇ ਵੀ ਦੁਕਾਨ ਤੋਂ ਨਹੀਂ ਮਿਲਦਾ। ਜਿਸ ਢੰਗ ਨਾਲ ਪੂਰੀ ਫੈਮਿਲੀ ਨੂੰ ਟਾਰਗੇਟ ਕੀਤਾ ਗਿਆ ਹੈ, ਇੱਦਾਂ ਲੱਗਦਾ ਸੀਗਾ ਕਿ ਇਹ ਕੰਮ ਕਿਸੇ ਘਰ ਦੇ ਅੰਦਰੋਂ ਹੀ ਕਿਸੇ ਵਿਅਕਤੀ ਵੱਲੋਂ ਕੀਤਾ ਗਿਆ ਹੈ। ਜਦੋਂ ਦਵਿੰਦਰ ਸ਼ਰਮਾ ਆਪਣੇ ਦਿਮਾਗ 'ਤੇ ਜ਼ੋਰ ਪਾ ਕੇ ਸੋਚਦੇ ਨੇ ਤਾਂ ਉਹਨਾਂ ਦਾ ਧਿਆਨ ਪ੍ਰਿਯੰਕਾ ਸ਼ਰਮਾ ਦੀ ਤਬੀਅਤ ਖਰਾਬ ਹੋਣ ਤੋਂ ਇੱਕ ਦਿਨ ਪਹਿਲੇ ਯਾਨੀ ਕਿ ਇਕੱਤੀ ਜਨਵਰੀ ਦੋ ਹਜ਼ਾਰ ਇੱਕੀ ਨੂੰ ਜਾਂਦਾ ਹੈ। ਫਿਰ ਜਾ ਕੇ ਇਹ ਕੇਸ ਸੁਲਝਣਾ ਸ਼ੁਰੂ ਹੋਣ ਲੱਗ ਪਿਆ। ਇਕੱਤੀ ਜਨਵਰੀ ਦੋ ਹਜ਼ਾਰ ਇੱਕੀ ਦਵਿੰਦਰ ਸ਼ਰਮਾ, ਉਹਨਾਂ ਦੀ ਧਰਮ ਪਤਨੀ ਅਨੀਤਾ ਸ਼ਰਮਾ ਅਤੇ ਉਹਨਾਂ ਦੀ ਬੜੀ ਕੁੜੀ ਦਿਵਿਆ ਸ਼ਰਮਾ ਆਪਣੇ ਦੋ ਜੁੜਵਾ ਬੱਚਿਆਂ ਦੇ ਨਾਲ ਉਹਨਾਂ ਦੇ ਘਰ ਵਿੱਚ ਕੁਝ ਦਿਨਾਂ ਤੋਂ ਰਹਿ ਰਹੀ ਸੀਗੀ। ਉਸੇ ਦਿਨ ਦੁਪਹਿਰ ਨੂੰ ਦਿਵਿਆ ਦਾ ਘਰ ਵਾਲਾ ਵਰੁਣ ਅਰੋੜਾ ਉਹਨਾਂ ਦੇ ਘਰ ਆਉਂਦਾ ਹੈ ਅਤੇ ਜਿਸ ਨੂੰ ਦੇਖ ਕੇ ਸਾਰੇ ਘਰ ਦੇ ਹੈਰਾਨ ਹੋ ਜਾਂਦੇ ਨੇ, ਕਿਉਂਕਿ ਇਹ ਬਹੁਤ ਹੀ ਘੱਟ ਵਾਰ ਹੋਇਆ ਹੈ ਕਿ ਵਰੁਣ ਅਰੋੜਾ ਦਵਿੰਦਰ ਸ਼ਰਮਾ ਦੇ ਘਰ ਜਾਂਦਾ ਹੋਵੇ। ਇਸ ਵਾਰ ਉਹ ਘਰ ਹੀ ਨਹੀਂ ਇਕੱਲਾ ਆਇਆ, ਸਗੋਂ ਕਿ ਆਪਣੇ ਨਾਲ ਬਾਸਾ ਫਲੇਟ ਫਿਸ਼ ਵੀ ਬਣਾ ਕੇ ਲੈ ਕੇ ਆਇਆ ਹੋਇਆ ਸੀ। ਉਹਨੇ ਸਾਰਿਆਂ ਨੂੰ ਦੱਸਿਆ ਕਿ ਉਹਨਾਂ ਕਿਵੇਂ ਆਪਣੇ ਹੱਥਾਂ ਦੇ ਨਾਲ ਇਹ ਸਭ ਕੁਝ ਬਣਾਇਆ ਹੈ। ਵਰੁਣ ਦਾ ਇਹ ਸਾਰਾ ਨੇਚਰ ਚੇਂਜ ਹੋਇਆ, ਸਾਰੇ ਜਾਣੇ ਹੈਰਾਨ ਤਾਂ ਸੀਗੇ ਪਰ ਉਹ ਅੰਦਰੋਂ ਅੰਦਰੀ ਖੁਸ਼ ਵੀ ਸਨ। ਵਰੁਣ ਨੇ ਬਾਅਦ ਵਿੱਚ ਸਭ ਨੂੰ ਸਰਵ ਵੀ ਕੀਤਾ, ਸਾਰਿਆਂ ਨੇ ਮਜ਼ੇ ਦੇ ਨਾਲ ਇਸ ਨੂੰ ਖਾਧਾ ਵੀ। ਦਿਵਿਆ ਸ਼ਰਮਾ ਦੇ ਦੋ ਹੀ ਬੱਚਿਆਂ ਨੇ ਉਸ ਸਮੇਂ ਦੁੱਧ ਪੀਤਾ ਹੋਇਆ ਸੀ, ਇਸ ਕਰਕੇ ਉਹਨਾਂ ਨੇ ਮੱਛੀ ਨਹੀਂ ਖਾਧੀ। ਘਰ ਦੇ ਵਿੱਚ ਉਸ ਸਮੇਂ ਪ੍ਰਿਯੰਕਾ ਨਹੀਂ ਮੌਜੂਦ ਸੀਗੀ। ਉਹ ਸ਼ਾਮ ਦੇ ਸਾਢੇ ਪੰਜ ਵਜੇ ਘਰ ਵਾਪਸ ਆਉਂਦੀ ਹੈ ਅਤੇ ਜਿਸ ਵੇਲੇ ਉਸ ਨੂੰ ਭੁੱਖ ਲੱਗਦੀ ਹੈ ਤੇ ਵਰੁਣ ਕਰੀਬਨ ਸਾਢੇ ਛੇ ਵਜੇ ਦੇ ਟਾਈਮ ਦੇ ਨਾਲ ਉਸ ਨੂੰ ਫਿਸ਼ ਸਰਵ ਕਰਦਾ ਹੈ। ਸ਼ਾਮ ਦੇ ਵੇਲੇ ਵਰੁਣ ਆਪਣੇ ਦੋ ਹੀ ਬੱਚਿਆਂ ਨੂੰ ਅਤੇ ਦਿਵਿਆ ਨੂੰ ਲੈ ਕੇ ਆਪਣੇ ਗ੍ਰੇਟਰ ਕੈਲਾਸ਼ ਘਰ ਵਿੱਚ ਚਲਾ ਜਾਂਦਾ ਹੈ। ਦਵਿੰਦਰ ਜੀ ਨੂੰ ਇਹ ਗੱਲ ਜਦੋਂ ਯਾਦ ਆਉਂਦੀ ਹੈ ਕਿ ਜਦੋਂ ਉਹਨਾਂ ਨੇ ਵਰੁਣ ਨੂੰ ਵੀ ਫਿਸ਼ ਖਾਣ ਦੇ ਲਈ ਕਿਹਾ ਤਾਂ ਉਸ ਨੇ ਇਹ ਗੱਲ ਕਹਿ ਕੇ ਮਨਾ ਕਰ ਦਿੱਤਾ ਕਿ ਉਹ ਇੱਕ ਲਾਫਟਰ ਸ਼ੋਅ ਦੇ ਵਿੱਚ ਗਿਆ ਸੀ ਜਿੱਥੇ ਉਹ ਜ਼ਿਆਦਾ ਹੱਸਿਆ ਸੀਗਾ, ਉਸੇ ਹੱਸਣ ਦੇ ਕਾਰਨ ਉਸਦੇ ਜਬੜੇ ਦਰਦ ਕਰਦੇ ਨੇ, ਇਸ ਕਰਕੇ ਉਹ ਫਿਸ਼ ਨਹੀਂ ਖਾ ਸਕਦਾ। ਜਿਹੜਾ ਸ਼ਖਸ ਘਰ ਵਿੱਚ ਕਦੇ ਵੀ ਨਹੀਂ ਸੀ ਆਉਂਦਾ, ਯਾਨੀ ਕਿ ਬਹੁਤ ਹੀ ਘੱਟ ਆਉਂਦਾ ਸੀਗਾ, ਉਹ ਕਾਫੀ ਸ਼ਾਮ ਤੱਕ ਪ੍ਰਿਯੰਕਾ ਸ਼ਰਮਾ ਦੀ ਵੇਟ ਕਰ ਰਿਹਾ ਸੀ ਕਿ ਉਸ ਨੂੰ ਵੀ ਫਿਸ਼ ਸਰਵ ਕਰ ਸਕੇ। ਵਰੁਣ ਨੇ ਹੀ ਉਹਨਾਂ ਬੱਚਿਆਂ ਨੂੰ ਹੀ ਦੁੱਧ ਪਿਲਾ ਦਿੱਤਾ ਸੀਗਾ ਕਿ ਕੋਈ ਵੀ ਉਸ ਉਹਨਾਂ ਨੂੰ ਫਿਸ਼ ਖਿਲਾ ਨਾ ਸਕੇ ਅਤੇ ਇਸ ਤੋਂ ਹੀ ਅਗਲੇ ਦਿਨ ਤੋਂ ਯਾਨੀ ਕਿ ਇੱਕ ਫਰਵਰੀ ਤੋਂ ਪ੍ਰਿਯੰਕਾ ਦੀ ਹੌਲੀ ਹੌਲੀ ਸਿਹਤ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਪ੍ਰਿਯੰਕਾ ਨੇ ਹੀ ਸਭ ਤੋਂ ਵੱਡੇ ਪੀਸਿਸ ਖਾਧੇ ਸੀਗੇ। ਸਾਰੇ ਹੀ ਪੁਆਇੰਟ ਇੱਕ ਸ਼ਖਸ ਵੱਲ ਇਸ਼ਾਰਾ ਕਰ ਰਹੇ ਸੀਗੇ। ਦਵਿੰਦਰ ਸ਼ਰਮਾ ਜੀ ਨੂੰ ਸਿਰਫ ਇੱਕ ਸ਼ਖਸ ਉੱਤੇ ਹੀ ਸ਼ੱਕ ਸੀਗਾ, ਜਵਾਈ ਉੱਤੇ ਸੀ, ਯਾਨੀ ਕਿ ਵਰੁਣ ਅਰੋੜਾ ਉੱਤੇ। ਵਰੁਣ ਅਰੋੜਾ ਇੱਕ ਅਮੀਰ ਫੈਮਿਲੀ ਨੂੰ ਬਿਲੋਂਗ ਕਰਦਾ ਸੀ ਅਤੇ ਗ੍ਰੇਟਰ ਕੈਲਾਸ਼ ਦੇ ਵਿੱਚ ਉਸਦਾ ਇੱਕ ਬਹੁਤ ਵੱਡਾ ਬੰਗਲਾ ਸੀਗਾ।
ਰੀਅਲ ਸਟੇਟ ਦਾ ਵੀ ਉਸਦਾ ਬਿਜ਼ਨਸ ਸੀਗਾ ਅਤੇ ਉਹਦੀ ਸਿਰਫ ਰੈਂਟ ਤੋਂ ਹੀ ਚਾਰ ਲੱਖ ਪਰ ਮੰਥ ਇਨਕਮ ਸੀਗੀ। ਇੰਦਰਪੁਰੀ ਪੁਲਿਸ ਸਟੇਸ਼ਨ ਦੇ ਵਿੱਚ ਵਰੁਣ ਦੇ ਖਿਲਾਫ ਦਵਿੰਦਰ ਸ਼ਰਮਾ ਵੱਲੋਂ ਕੰਪਲੇਂਟ ਫਾਈਲ ਕੀਤੀ ਜਾਂਦੀ ਹੈ। ਚੌਵੀ ਮਾਰਚ ਦੋ ਹਜ਼ਾਰ ਇੱਕੀ ਨੂੰ ਵਰੁਣ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਅਤੇ ਪੁਲਿਸ ਵੱਲੋਂ ਉਸ ਦੇ ਖਿਲਾਫ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਜਾਂਦੀ ਹੈ। ਅਨੀਤਾ ਸ਼ਰਮਾ ਜੀ ਦੀ ਰਿਪੋਰਟ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਥੈਲੀਅਮ ਪੋਇਜ਼ਨਸ ਦੀ ਗੱਲ ਸਾਹਮਣੇ ਆਉਂਦੀ ਹੈ। ਉੱਥੇ ਹੀ ਦਵਿੰਦਰ ਸ਼ਰਮਾ ਜੀ ਦੇ ਘਰ ਦੇ ਵਿੱਚੋਂ ਹੀ ਥੈਲੀਅਮ ਪੋਇਜ਼ਨ ਦੇ ਟਰੇਸਿਸ ਮਿਲੇ। ਪੁਲਿਸ ਨੇ ਵਰੁਣ ਦਾ ਲੈਪਟਾਪ ਅਤੇ ਉਸ ਦਾ ਫੋਨ ਰਿਕਵਰ ਕਰਕੇ ਉਸਦੇ ਐਕਸਟਰਨਲ ਮੈਰਿਟਲ ਅਫੇਅਰ ਦੇ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕੀਤੀ। ਕੁਝ ਪ੍ਰਿੰਟ ਮੀਡੀਆ ਨੇ ਇੱਥੋਂ ਤੱਕ ਇਹ ਗੱਲ ਵੀ ਕਹਿ ਦਿੱਤੀ ਕਿ ਐਕਸਟਰਾ ਮੈਰਿਟਲ ਅਫੇਅਰ ਕਰਕੇ ਵਰੁਣ ਨੇ ਸਭ ਕੁਝ ਕੀਤਾ, ਜਦ ਕਿ ਅਸਲ ਸੱਚਾਈ ਤਾਂ ਇਸ ਤੋਂ ਕੋਸੋਂ ਦੂਰ ਸੀਗੀ। ਵਰੁਣ ਨੇ ਆਪਣੀ ਸਰਚ ਹਿਸਟਰੀ ਡਿਲੀਟ ਕਰ ਦਿੱਤੀ ਸੀ, ਪਰ ਪੁਲਿਸ ਦੀ ਸਾਈਬਰ ਕ੍ਰਾਈਮ ਟੀਮ ਨੇ ਉਹ ਸਾਰੀ ਹਿਸਟਰੀ ਨੂੰ ਦੁਬਾਰਾ ਰਿਕਵਰ ਕਰ ਲਿਆ। ਵਰੁਣ ਨੇ ਆਪਣੇ ਗੂਗਲ ਦੇ ਉੱਤੇ ਇਹ ਵੀ ਸਰਚ ਕੀਤਾ ਹੋਇਆ ਸੀ ਕਿ how to make someone very sick. ਇੱਥੋਂ ਤੱਕ ਕਿ ਵਰੁਣ ਦੇ ਘਰੋਂ ਵੀ ਪੁਲਿਸ ਨੂੰ ਥੈਲੀਅਮ ਸਲਫਾਈਡ ਦੇ ਕੁਝ ਅੰਸ਼ ਮਿਲਦੇ ਨੇ। ਥੈਲੀਅਮ ਸਲਫਾਈਡ ਨੂੰ ਹਾਸਲ ਕਰਨਾ ਕੋਈ ਬੱਚਿਆਂ ਦਾ ਖੇਲ ਨਹੀਂ ਹੈਗਾ। ਥੈਲੀਅਮ ਸਲਫਾਈਡ ਨੂੰ ਪਹਿਲਾਂ ਚੂਹੇ ਮਾਰਨ ਵਾਲੀ ਕੰਪਨੀਆਂ ਯੂਜ਼ ਕਰਦੇ ਸੀ ਆਪਣੀ ਦਵਾਈਆਂ ਦੇ ਵਿੱਚ ਮਿਕਸ ਕਰਨ ਦੇ ਲਈ। ਦੇਸ਼ ਦੇ ਵਿੱਚ ਕਈ ਸਾਰੇ ਹੋਮੀਸਾਈਡ ਦੇ ਕੇਸ ਅਤੇ ਇਸ ਦਾ ਗਲਤ ਇਸਤੇਮਾਲ ਕਰਨ ਵਾਲੇ ਲੋਕਾਂ ਨੂੰ ਰੋਕਣ ਦੇ ਲਈ ਥੈਲੀਅਮ ਸਲਫਾਈਡ ਨੂੰ ਗੌਰਮੈਂਟ ਦੇ ਵੱਲੋਂ ਬੈਨ ਕਰ ਦਿੱਤਾ ਜਾਂਦਾ ਹੈ। ਗੌਰਮੈਂਟ ਨੇ ਇਸ ਨੂੰ ਬੈਨ ਕਰਨ ਤੋਂ ਬਾਅਦ ਸਿਰਫ ਇਸ ਨੂੰ ਇੱਕ ਇੰਡਸਟਰੀ ਦੇ ਲਈ ਯੂਜ਼ ਕਰਨ ਲਈ ਹੀ ਰਹਿਣ ਦਿੱਤਾ, ਜਾਣੀ ਕਿ ਆਪਟੀਕਲ ਕੇਬਲਸ ਦੇ ਲਈ, ਆਪਟੀਕਲ ਲੈਂਸਸ ਦੇ ਲਈ ਜਾਂ ਫਿਰ ਸੈਮੀ ਕੰਡਕਟਰਸ ਦੇ ਯੂਜ਼ ਕਰਨ ਦੇ ਲਈ ਹੀ ਰੱਖ ਦਿੱਤਾ ਗਿਆ ਹੈ। ਪਰ ਇਹਨਾਂ ਸਭ ਨੂੰ ਯੂਜ਼ ਕਰਨ ਦੇ ਲਈ ਵੀ ਹੀ ਗੌਰਮੈਂਟ ਦੇ ਵੱਲੋਂ ਲਾਇਸੈਂਸ ਦੀ ਲੋੜ ਪੈਂਦੀ ਹੈ। ਇਹਨੂੰ ਸਿਰਫ ਕੰਪਨੀ ਟੂ ਕੰਪਨੀ he sale ਜਾਂ ਪਰਚੇਜ਼ ਕੀਤਾ ਜਾਂਦਾ ਹੈ। ਹੈਰਾਨਗੀ ਦੀ ਗੱਲ ਇਹ ਹੈ ਕਿ ਇਹ ਵਰੁਣ ਦੇ ਹੱਥ ਕਿਵੇਂ ਲੱਗਾ। ਵਰੁਣ ਅਤੇ ਉਸਦੀ ਮਾਂ ਜੀਆ ਅਰੋੜਾ ਦੇ ਖਾਤਿਆਂ ਨੂੰ ਚੈੱਕ ਕਰਨ ਤੋਂ ਬਾਅਦ ਪੁਲਿਸ ਨੂੰ ਸਾਬਿਤ ਹੁੰਦਾ ਹੈ ਕਿ ਇਹ ਸਾਰਾ ਕੁਝ ਵਰੁਣ ਦੇ ਵੱਲੋਂ ਹੀ ਕੀਤਾ ਜਾਂਦਾ ਹੈ। ਵਰੁਣ ਨੇ ਆਪਣੇ ਵੱਲੋਂ ਇਹ ਸਾਰੀ ਪਲੈਨਿੰਗ ਬਹੁਤ ਸੋਚ ਸਮਝ ਕੇ ਕੀਤੀ ਸੀ। ਉਹਨੂੰ ਪਤਾ ਸੀਗਾ ਕਿ ਥੈਲੀਅਮ ਉਹਨੂੰ ਇੰਨੀ ਆਸਾਨੀ ਨਾਲ ਨਹੀਂ ਮਿਲੇਗਾ। ਵਰੁਣ ਅਰੋੜਾ ਇੰਨਾ ਚਲਾਕ ਸੀਗਾ ਕਿ ਉਸਨੇ ਆਪਣੇ ਸਸੁਰ ਜਾਣੀ ਕਿ ਦਵਿੰਦਰ ਸ਼ਰਮਾ ਜੀ ਦੇ ਭਰਾ ਐਸ ਐਮ ਸ਼ਰਮਾ, ਜਿਨ੍ਹਾਂ ਦੀ ਆਪਣੀ ਇੱਕ ਲੋਰਡ ਹੋਮਿਓਪੈਥਿਕ ਨਾਂ ਦੀ ਕੰਪਨੀ ਸੀ, ਉਹਨਾਂ ਦੀ ਕੰਪਨੀ ਦੇ ਨਕਲੀ ਕਾਗਜ਼ ਬਣਾ ਕੇ ਪੰਚਕੂਲਾ ਹਰਿਆਣਾ ਦੀ ਕੈਮੀਕਲ ਕੰਪਨੀ ਫਾਰਮਾ ਐਫੀਲੀਏਟ ਤੇ ਉਹਨਾਂ ਕੋਲੋਂ ਪੱਚੀ ਗ੍ਰਾਮ ਥੈਲੀਅਮ ਦਾ ਆਰਡਰ ਪਲੇਸ ਕਰ ਦਿੰਦਾ ਹੈ। ਪੰਚਕੂਲਾ ਦੀ ਇਸ ਕੰਪਨੀ ਨੂੰ ਇਹ ਨਹੀਂ ਸੀ ਪਤਾ ਕਿ ਜੋ ਇਹ ਆਰਡਰ ਕਰ ਰਿਹਾ ਸ਼ਖਸ ਉਹ ਇੱਕ ਕੰਪਨੀ ਸਗੋਂ ਕਿ ਕਿਸੇ ਵਿਅਕਤੀ ਵੱਲੋਂ ਕੀਤਾ ਗਿਆ ਹੈ ਅਤੇ ਉਹ ਇਸ ਨੂੰ ਆਪਣਾ ਪਰਿਵਾਰ ਖਤਮ ਕਰਨ ਦੇ ਲਈ ਵਰਤਣੇ ਜਾ ਰਿਹਾ ਹੈ। ਵਰੁਣ ਅਰੋੜਾ ਨੇ ਇਸ ਆਰਡਰ ਦੀ ਪੇਮੈਂਟ ਮਾਤਾ ਜੀਆ ਅਰੋੜਾ ਦੇ ਅਕਾਊਂਟ ਦੇ ਵਿੱਚੋਂ ਕੀਤੀ ਸੀਗੀ। ਉਹਨਾਂ ਦੇ ਅਕਾਊਂਟ ਦੇ ਵਿੱਚ ਵਰੁਣ ਅਰੋੜਾ ਦਾ ਹੀ ਨੰਬਰ ਰਜਿਸਟਰਡ ਸੀਗਾ। ਬਾਈ ਹਜ਼ਾਰ ਇੱਕ ਸੌ ਇਕੱਤੀ ਰੁਪਏ ਦੀ ਇੱਕ ਪੇਮੈਂਟ ਅਠਾਰਾਂ ਦਸੰਬਰ ਦੋ ਹਜ਼ਾਰ ਵੀਹ ਦੇ ਵਿੱਚ, ਜਾਣੀ ਕਿ ਫਿਸ਼ ਕੜੀ ਦੇ ਇੰਸੀਡੈਂਟ ਤੋਂ ਡੇਢ ਮਹੀਨੇ ਪਹਿਲਾਂ ਇਹ ਪੇਮੈਂਟ ਕੀਤੀ ਗਈ ਸੀ। ਤੇਰਾਂ ਹਜ਼ਾਰ ਚਾਰ ਸੌ ਚਾਲੀ ਦੀ ਦੂਜੀ ਪੇਮੈਂਟ ਇੱਕ ਮਾਰਚ ਦੋ ਹਜ਼ਾਰ ਇੱਕੀ ਨੂੰ ਕੀਤੀ ਗਈ ਸੀ, ਜਾਣੀ ਕਿ ਦਿਵਿਆ ਦੀ ਸਿਹਤ ਖਰਾਬ ਹੋਣ ਤੋਂ ਤਿੰਨ ਦਿਨ ਪਹਿਲਾਂ। ਵਰੁਣ ਇੰਨਾ ਚਲਾਕ ਸੀਗਾ ਕਿ ਉਹਨੇ ਇਹ ਆਰਡਰ ਆਪਣੇ ਘਰ ਨਹੀਂ ਸਗੋਂ ਕਿ ਆਪਣੇ ਗੁਰੂਗ੍ਰਾਮ ਦੇ ਵਿੱਚ ਰਹਿ ਰਹੇ ਮਾਮੇ ਦੇ ਘਰੇ ਮੰਗਾਇਆ ਸੀਗਾ। ਪੁਲਿਸ ਨੇ ਇਹ information D T C courier services ਵਾਲੇ ਬੋਏ ਅਤੇ ਵਾਚਮੈਨ ਟੀਟੂ ਦੇ ਕੋਲੋਂ ਵੀ ਕਨਫਰਮ ਕਰ ਲਈ ਸੀਗੀ। ਟੀਟੂ ਨੇ ਆਪਣਾ ਬਿਆਨ ਦਿੱਤਾ ਪੁਲਿਸ ਨੂੰ ਕਿ ਉਸਨੇ ਵਰੁਣ ਦੇ ਕਹਿਣ ਤੇ ਹੀ ਉਹ ਪਾਰਸਲ ਰਿਸੀਵ ਕੀਤਾ ਸੀਗਾ। ਨਾ ਹੀ ਉਸ ਵਾਚਮੈਨ ਨੂੰ ਤੇ ਨਾ ਹੀ ਵਰੁਣ ਦੇ ਮਾਮੇ ਨੂੰ ਇਹ ਗੱਲ ਦਾ ਪਤਾ ਸੀਗਾ ਉਸ ਪਾਰਸਲ ਵਿੱਚ ਕੀ ਹੈ। ਪੁਲਿਸ ਨੇ ਜਦੋਂ ਵਰੁਣ ਨੂੰ ਇੰਟਰੋਗੇਟ ਕੀਤਾ ਤਾਂ ਪੁਲਿਸ ਦੇ ਸਾਹਮਣੇ ਵਰੁਣ ਦੇ ਕੋਲ ਜ਼ਿਆਦਾ ਝੂਠ ਬੋਲਣ ਦੇ ਲਈ ਕੋਈ ਵਜ੍ਹਾ ਨਹੀਂ ਸੀ ਬਚੀ, ਕਿਉਂਕਿ ਵਰੁਣ ਦੇ ਖਿਲਾਫ ਕਾਫੀ ਜ਼ਿਆਦਾ ਸਬੂਤ ਇਕੱਠੇ ਹੋ ਚੁੱਕੇ ਸਨ ਪੁਲਿਸ ਦੇ ਕੋਲ। ਵਰੁਣ ਨੇ ਪੁਲਿਸ ਸਾਹਮਣੇ ਆਪਣਾ ਗੁਨਾਹ ਕਬੂਲ ਤਾਂ ਕਰ ਲਿਆ, ਪਰ ਉਸ ਦੇ ਪਿਛਲੀ ਜੋ ਵਜ੍ਹਾ ਸੀ ਉਹ ਪੁਲਿਸ ਨੂੰ ਝੂਠ ਹੀ ਦੱਸੀ। ਵਰੁਣ ਨੇ ਪੁਲਿਸ ਨੂੰ ਬਿਆਨ ਦੇ ਕੇ ਇਹ ਕਿਹਾ ਕਿ ਉਸ ਨੇ ਇਹ ਸਾਰਾ ਸਟੈਪ ਆਪਣੇ ਸਸੁਰਾਲ ਵਾਲਿਆਂ ਦੇ ਕਰਕੇ ਹੀ ਲਿਆ, ਕਿਉਂਕਿ ਜਦੋਂ ਵੀ ਉਹ ਘਰ ਜਾਂਦਾ, ਵਰੁਣ ਨੇ ਦੱਸਿਆ ਕਿ ਉਸ ਦੀ ਬੇਇੱਜ਼ਤੀ ਕਰਦੇ ਰਹਿੰਦੇ ਸੀ ਕਿ ਕਿਉਂਕਿ ਵਰੁਣ ਦਾ ਰੀਅਲ ਸਟੇਟ ਦਾ ਬਿਜ਼ਨਸ ਕੁਛ ਵਧੀਆ ਨਹੀਂ ਚੱਲ ਰਿਹਾ ਸੀਗਾ। ਪਰ ਇਸ ਦੇ ਵਿੱਚ ਅਸਲੀ ਸੱਚਾਈ ਤਾਂ ਇਹ ਸੀ ਕਿ ਇਹਨਾਂ ਦੋਵੇਂ ਮਾਂ ਪੁੱਤ ਦੀ ਇੱਕ ਸਨਕ, ਯਾਨੀ ਕਿ ਇੱਕ ਮੈਂਟਲੀ ਡਿਸਆਰਡਰ ਸੀਗਾ, ਜਿਸ ਕਰਕੇ ਦਵਿੰਦਰ ਸ਼ਰਮਾ ਦਾ ਸਾਰਾ ਪਰਿਵਾਰ ਖਰਾਬ ਹੋ ਗਿਆ। ਸਾਲ ਦੋ ਹਜ਼ਾਰ ਨੌ, ਦਵਿੰਦਰ ਸ਼ਰਮਾ ਅਤੇ ਅਨੀਤਾ ਸ਼ਰਮਾ ਦੀ ਵੱਡੀ ਕੁੜੀ ਦਿਵਿਆ ਸ਼ਰਮਾ ਦਾ ਵਿਆਹ ਗ੍ਰੇਟਰ ਕੈਲਾਸ਼ ਵਿੱਚ ਰਹਿ ਰਹੇ ਵਰੁਣ ਅਰੋੜਾ ਦੇ ਨਾਲ ਹੋ ਜਾਂਦਾ ਹੈ। ਵਿਆਹ ਦੇ ਲਗਭਗ ਛੇ ਸਾਲ ਹੋ ਜਾਂਦੇ ਨੇ, ਪਰ ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਨਿਆਣਾ ਨਹੀਂ ਹੋਇਆ ਸੀ। ਇਸੇ ਕਰਕੇ ਦੋ ਹੀ ਜਾਣੇ ਦੋ ਹਜ਼ਾਰ ਸੋਲਾਂ ਦੇ ਵਿੱਚ fertility centre specialist doctor Indira Ganesan ਦੇ ਕੋਲ ਜਾਂਦੇ ਨੇ, ਜਿਨ੍ਹਾਂ ਨੇ ਇਹਨਾਂ ਦੋਵਾਂ ਨੂੰ ਆਈ ਵੀ ਐਫ ਦੀ ਆਪਸ਼ਨ ਦੇ ਬਾਰੇ ਦੱਸਿਆ। ਆਈ ਵੀ ਐਫ ਦੀ ਮਦਦ ਨਾਲ ਦਿਵਿਆ ਨੇ ਅਗਸਤ ਦੋ ਹਜ਼ਾਰ ਸੋਲਾਂ ਦੇ ਵਿੱਚ ਦੋ ਟਵਿੰਸ ਨੂੰ ਜਨਮ ਦਿੱਤਾ, ਇੱਕ ਮੁੰਡਾ ਤੇ ਇੱਕ ਕੁੜੀ। ਦੋ ਹਜ਼ਾਰ ਵੀਹ ਦੇ ਵਿੱਚ ਵਰੁਣ ਅਰੋੜਾ ਦੇ ਪਿਤਾ ਚੰਦਰ ਲਾਲ ਦੀ ਡੈਥ ਹੋ ਜਾਂਦੀ ਹੈ। ਵਰੁਣ ਅਰੋੜਾ ਦੀ ਪਿਤਾ ਦੀ ਤਿੰਨ ਮਹੀਨੇ ਡੈਥ ਤੋਂ ਬਾਅਦ ਦਿਵਿਆ ਨੈਚੁਰਲ ਹੀ ਪ੍ਰੈਗਨੈਂਟ ਹੋ ਜਾਂਦੀ ਹੈ। ਕੁਝ ਪਰੇਸ਼ਾਨੀਆਂ ਦੇ ਚੱਲਦੇ ਹੋਏ ਦਿਵਿਆ ਉਸੇ ਡਾਕਟਰ ਕੋਲ ਜਾਂਦੀ ਹੈ ਜਿੱਥੋਂ ਉਹਨਾਂ ਆਪਣਾ ਆਈ ਵੀ ਐਫ ਦਾ ਪਹਿਲਾਂ ਆਪਰੇਸ਼ਨ ਕਰਾਇਆ ਹੋਇਆ ਸੀ। ਜਦੋਂ ਡਾਕਟਰ ਦਿਵਿਆ ਦੀ ਜਾਂਚ ਕਰਦੇ ਨੇ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜੇਕਰ ਉਹ ਇਸ ਬੱਚੇ ਨੂੰ ਜਨਮ ਦਿੰਦੀ ਹੈ ਤਾਂ ਦਿਵਿਆ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ। ਉਹਨਾਂ ਨੇ ਉਸ ਦੀ ਸੇਫਟੀ ਦੇ ਲਈ ਦਿਵਿਆ ਨੂੰ Abortion ਕਰਾਉਣ ਦੀ ਸਲਾਹ ਦਿੱਤੀ। ਹੁਣ ਦਿਵਿਆ ਵੀ ਇਸ ਗੱਲ ਨੂੰ ਰਾਜ਼ੀ ਹੋ ਗਈ ਸੀ, ਕਿਉਂਕਿ ਉਸ ਨੇ ਪਹਿਲਾਂ ਹੀ ਦੋ ਬੱਚਿਆਂ ਨੂੰ ਜਨਮ ਦੇ ਦਿੱਤਾ ਸੀਗਾ ਅਤੇ ਹੁਣ ਤੀਜੇ ਬੱਚੇ ਦੇ ਲਈ ਆਪਣੀ ਜਾਨ ਨੂੰ ਰਿਸਕ ਦੇ ਵਿੱਚ ਲੈਣਾ ਕੋਈ ਚੰਗੀ ਗੱਲ ਨਹੀਂ ਸੀਗੀ। ਦਿਵਿਆ ਅਰੋੜਾ ਹਸਪੀਟਲ ਤੋਂ ਵਾਪਸ ਘਰ ਆ ਕੇ ਆਪਣੀ ਇਹ ਗੱਲਬਾਤ ਸਾਰੀ ਆਪਣੇ ਘਰ ਵਾਲੇ ਵਰੁਣ ਅਰੋੜਾ ਨੂੰ ਦੱਸਦੀ ਹੈ ਤਾਂ ਉਹ ਇਸ ਗੱਲ ਸੁਣ ਕੇ ਭੜਕ ਜਾਂਦਾ ਹੈ। ਇੱਥੋਂ ਤੱਕ ਕਿ ਉਸ ਦੀ ਮਾਂ ਜੀਆ ਅਰੋੜਾ ਵੀ ਉਸ ਉੱਪਰ ਬਹੁਤ ਜ਼ਿਆਦਾ ਭੜਕਦੀ ਹੈ। ਵਰੁਣ ਅਰੋੜਾ ਅਤੇ ਉਸ ਦੀ ਮਾਂ ਜੀਆ ਅਰੋੜਾ ਦਾ ਇਹ ਮੰਨਣਾ ਸੀਗਾ ਕਿ ਇਹ ਬੱਚਾ ਕੋਈ ਹੋਰ ਨਹੀਂ ਸਗੋਂ ਕਿ ਉਹਨਾਂ ਘਰ ਵਾਲਾ ਹੈ, ਜੋ ਕਿ ਹੁਣ ਪੁਨਰ ਜਨਮ ਲੈ ਰਿਹਾ ਹੈ, ਚੰਦਨ ਲਾਲ। ਕਿਉਂਕਿ ਡਾਕਟਰ ਨੇ ਜੋ ਡੇਟ ਦੱਸੀ ਸੀਗੀ ਡਿਲੀਵਰੀ ਦੇ ਲਈ ਦਿਵਿਆ ਅਰੋੜਾ ਨੂੰ, ਉਹ ਡੇਟ ਸੀਗੀ ਚੰਦਨ ਲਾਲ ਦੇ ਡੇਟ ਆਫ ਬਰਥ, ਯਾਨੀ ਕਿ ਵਰੁਣ ਅਰੋੜਾ ਦੇ ਪੇ ਦੀ ਜਨਮ ਦੀ ਤਰੀਕ। ਉਹਨਾਂ ਲਈ Abortion ਦੀ ਗੱਲ ਸੁਣ ਕੇ ਬਰਦਾਸ਼ਤ ਨਹੀਂ ਹੋਈ ਅਤੇ ਘਰ ਦੇ ਵਿੱਚ ਕਲੇਸ਼ ਸ਼ੁਰੂ ਹੋ ਗਿਆ। ਵਰੁਣ ਦਿਵਿਆ ਉੱਤੇ ਹੱਥ ਚੱਕਣ ਤੋਂ ਵੀ ਪਰਹੇਜ਼ ਨਹੀਂ ਕਰਦਾ, ਇੱਥੇ ਤੱਕ ਕਿ ਉਸ ਦੀ ਸੱਸ ਵੀ ਉਸ ਨੂੰ ਮੰਦਾ ਚੰਗਾ ਬੋਲਣ ਤੋਂ ਗੁਰੇਜ਼ ਨਹੀਂ ਕਰਦੀ। ਅਚਾਨਕ ਹੀ ਵਰੁਣ ਅਤੇ ਉਹਦੀ ਮਾਂ ਦੇ ਸੁਭਾਅ ਦੇ ਵਿੱਚ ਚੇਂਜ ਆ ਜਾਂਦਾ ਹੈ, ਜਿਸ ਤੋਂ ਬਾਅਦ ਦਿਵਿਆ ਵੀ ਡਰ ਜਾਂਦੀ ਹੈ ਅਤੇ ਉਹ ਇਹ ਗੱਲ ਆਪਣੇ ਘਰ ਵਾਲੇ ਨਾਲ ਸਾਂਝੀ ਕਰਦੀ ਹੈ, ਜਿੱਥੇ ਉਹਦੇ ਘਰ ਦੇ Abortion ਕਰਾਉਣ ਦੇ ਵਿੱਚ ਉਸ ਦੀ ਮਦਦ ਕਰਦੇ ਨੇ ਅਤੇ ਦਿਵਿਆ ਇੱਕ ਦਿਨ ਆਪਣੇ ਘਰ ਵਾਲੇ ਜਾਣੀ ਵਰੁਣ ਤੋਂ ਲੁਕ ਛੁਪ ਕੇ ਆਪਣਾ Abortion ਕਰਾ ਲੈਂਦੀ ਹੈ, ਜਿਸ ਤੋਂ ਬਾਅਦ ਵਰੁਣ ਅਤੇ ਉਸਦੀ ਮਾਂ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਅਤੇ ਉਹ ਦੋਵੇਂ ਜਾਣੇ ਦਿਵਿਆ ਉੱਤੇ ਬਹੁਤ ਜ਼ਿਆਦਾ ਗੁੱਸਾ ਕਰਦੇ ਨੇ। ਵਰੁਣ ਜਦੋਂ ਇਸ ਗੱਲ ਦਾ ਪਤਾ ਲੱਗਦਾ ਹੈ ਕਿ ਦਿਵਿਆ ਦਾ Abortion ਕਰਾਉਣ ਦੇ ਵਿੱਚ ਉਸਦੇ ਘਰਦਿਆਂ ਦਾ ਵੀ ਹੱਥ ਹੈ, ਤਾਂ ਉਹ ਉਹ ਦਿਵਿਆ ਅਤੇ ਉਸਦੇ ਘਰ ਵਾਲਿਆਂ ਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੰਦਾ ਹੈ ਅਤੇ ਇਹ ਗੱਲ ਕਹਿੰਦਾ ਹੈ ਕਿ ਮੈਂ ਤੁਹਾਡੇ ਪੂਰੇ ਟੱਬਰ ਨੂੰ ਖਤਮ ਕਰ ਦੂੰਗਾ। ਵਰੁਣ ਅਤੇ ਉਹਦੀ ਮਾਂ ਦੋਵੇਂ ਜਾਣੇ ਪਾਗਲ ਹੋ ਗਏ ਸਨ ਅਤੇ ਉਹਨਾਂ ਦੇ ਦਿਮਾਗ 'ਚ ਇੰਨਾ ਫਤੂਰ ਸਵਾਰ ਹੋ ਗਿਆ ਸੀ ਕਿ ਉਹ ਕਿਸੇ ਵੀ ਕਿਸੇ ਢੰਗ ਨਾਲ ਦਿਵਿਆ ਅਤੇ ਉਸਦਾ ਪਰਿਵਾਰ ਖਤਮ ਕਰਨਾ ਚਾਹੁੰਦੇ ਸਨ। ਅਤੇ ਇੱਥੋਂ ਹੀ ਸ਼ੁਰੂਆਤ ਹੁੰਦੀ ਹੈ ਵਰੁਣ ਦੇ ਇਸ ਖੌਫਨਾਕ ਪਲਾਨ ਦੀ। ਕਿਹਾ ਜਾਂਦਾ ਹੈ ਕਿ ਵਰੁਣ ਦਾ ਇਹ ਸਨਕੀ ਪਲਾਨ ਉਸ ਨੇ ਸਦਾਮ ਹੁਸੈਨ ਤੋਂ ਇੰਸਪਾਇਰ ਹੋ ਕੇ ਲਿਆ ਸੀ। ਵਰੁਣ ਨੇ ਕਨਫੈਸ ਕੀਤਾ ਪੁਲਿਸ ਸਾਹਮਣੇ ਕਿ ਉਹ ਮਰਕਰੀ ਜਾਂ ਲੇਡ ਦਾ ਇਸਤੇਮਾਲ ਕਰਨਾ ਚਾਹੁੰਦਾ ਸੀਗਾ ਉਹਨਾਂ ਨੂੰ ਖਤਮ ਕਰਨ ਲਈ, ਤੇ ਇਹ ਦੋ ਪਦਾਰਥ ਈਜ਼ੀਲੀ ਮਾਰਕੀਟ ਵਿੱਚ ਵੀ ਮਿਲ ਜਾਂਦੇ ਨੇ। ਪਰ ਗੱਲ ਇਹ ਸੀ ਕਿ ਵਰੁਣ ਇਹਦੇ ਪਰਿਵਾਰ ਨੂੰ ਹੌਲੀ ਹੌਲੀ ਮਾਰਨਾ ਚਾਹੁੰਦਾ ਸੀਗਾ, ਕਿਉਂਕਿ ਜੇ ਉਹ ਮਰਕਰੀ ਜਾਂ ਲੇਡ ਦਾ ਇਸਤੇਮਾਲ ਕਰਦਾ ਤਾਂ ਉਸਦਾ ਪਰਿਵਾਰ ਛੇਤੀ ਹੀ ਇੱਕ ਝਟਕੇ ਨਾਲ ਮਰ ਜਾਂਦਾ। ਵਰੁਣ ਜੇ ਇਹਨਾਂ ਦੋ ਪਦਾਰਥਾਂ ਦਾ ਇਸਤੇਮਾਲ ਕਰਦਾ ਤਾਂ ਵਰੁਣ ਦੇ ਉੱਤੇ ਸ਼ੱਕ ਸਿੱਧੇ ਜਾਂਦਾ ਅਤੇ ਵਰੁਣ ਛੇਤੀ ਹੀ ਪੁਲਿਸ ਦੇ ਸ਼ਿਕੰਜੇ ਵਿੱਚ ਫਸ ਜਾਣਾ ਸੀਗਾ। ਇਸ ਕਰਕੇ ਉਹ ਕੋਈ ਹੋਰ ਆਪਸ਼ਨ ਲੱਭਦਾ ਸੀਗਾ। ਇਸੇ ਕਰਕੇ ਉਸ ਨੇ ਥੇਲੀਅਮ ਦਾ ਇਸਤੇਮਾਲ ਕੀਤਾ, ਕਿਉਂਕਿ ਥੇਲੀਅਮ ਹੀ ਇੱਕ ਅਜਿਹਾ ਪਦਾਰਥ ਹੈ ਜੋ ਕਿ ਇਨਸਾਨ ਦੀ ਬੋਡੀ ਵਿੱਚ ਜਾਣ ਤੋਂ ਬਾਅਦ ਹੌਲੀ ਹੌਲੀ ਜ਼ਹਿਰ ਦਾ ਰੂਪ ਅਖਤਿਆਰ ਕਰਦਾ ਹੈ। ਨਾਲੇ ਇਹ ਇੱਕ ਬਲੱਡ ਟੈਸਟ ਦੇ ਵਿੱਚ ਵੀ ਡਿਟੈਕਟ ਨਹੀਂ ਹੁੰਦਾ। ਇਕੱਤੀ ਜਨਵਰੀ ਦੋ ਹਜ਼ਾਰ ਇੱਕੀ ਵਿੱਚ ਵਰੁਣ ਨੇ ਜਦੋਂ ਜ਼ਹਿਰ ਵਾਲੀ ਮੱਛੀ ਦਿਵਿਆ ਨੂੰ ਵੀ ਸਰਵ ਕੀਤੀ ਸੀ, ਤਾਂ ਸ਼ੁਰੂਆਤ ਦੇ ਵਿੱਚ ਦਿਵਿਆ ਉੱਤੇ ਇਹ ਅਸਰ ਬਹੁਤ ਹੀ ਜ਼ਿਆਦਾ ਘੱਟ ਦੇਖਣ ਨੂੰ ਮਿਲਿਆ। ਸ਼ਾਇਦ ਦਿਵਿਆ ਨੇ ਉਸ ਦਿਨ ਉਹ ਮਛਲੀ ਨੂੰ ਘੱਟ ਖਾਧਾ ਹੋਵੇਗਾ। ਹਾਲਾਂਕਿ ਦਿਵਿਆ ਉੱਤੇ ਇਹ ਅਸਰ ਵੀ ਦੇਖਣ ਨੂੰ ਥੋੜ੍ਹੇ ਥੋੜ੍ਹੇ ਮਿਲ ਰਹੇ ਸਨ, ਪਰ ਉਹ ਉਨੇ ਜ਼ਿਆਦਾ ਕਾਰਗਰ ਨਹੀਂ ਲੱਗ ਰਹੇ ਸੀ ਵਰੁਣ ਨੂੰ। ਇਸੇ ਕਰਕੇ ਵਰੁਣ ਨੇ ਦੂਜੀ ਵਾਰ ਵੀ ਥੈਲੀਅਮ ਦੇ ਲਈ ਆਰਡਰ ਪਲੇਸ ਕਰ ਦਿੱਤਾ। ਉਹੀ ਇਹ ਪੇਮੈਂਟ ਸੀ ਇੱਕ ਮਾਰਚ ਨੂੰ ਤੇਰ੍ਹਾਂ ਹਜ਼ਾਰ ਚਾਰ ਸੌ ਚਾਲੀ ਰੁਪਏ ਦੀ। ਤੇ ਇੱਥੋਂ ਇਹ ਪਤਾ ਲੱਗਦਾ ਹੈ ਕਿ ਵਰੁਣ ਦੇ ਦਿਲ ਦੇ ਵਿੱਚ ਇੰਨੀ ਨਫ਼ਰਤ ਹੋ ਗਈ ਸੀ ਦਿਵਿਆ ਦੇ ਲਈ ਕਿ ਉਹ ਹਰ ਹਾਲਤ ਦੇ ਵਿੱਚ ਦਿਵਿਆ ਤੋਂ ਛੁਟਕਾਰਾ ਪਾਉਣਾ ਚਾਹੁੰਦਾ ਸੀਗਾ। ਆਖਿਰਕਾਰ ਵਰੁਣ ਦਾ ਇਹ ਇਰਾਦਾ ਨੌ ਅਪ੍ਰੈਲ ਦੋ ਹਜ਼ਾਰ ਇੱਕੀ ਵਿੱਚ ਪੂਰਾ ਹੋ ਜਾਂਦਾ ਹੈ। ਆਖਿਰਕਾਰ ਦਿਵਿਆ ਤੜਫ ਤੜਫ ਕੇ ਹਸਪੀਟਲ ਦੇ ਵੈਂਟੀਲੇਟਰ ਉੱਤੇ ਮਰ ਜਾਂਦੀ ਹੈ। ਦੋ ਮਹੀਨਿਆਂ ਦੇ ਵਿੱਚ ਹੀ ਦਵਿੰਦਰ ਸ਼ਰਮਾ ਆਪਣਾ ਪੂਰਾ ਪਰਿਵਾਰ ਖੋ ਚੁੱਕਾ ਹੁੰਦਾ ਹੈ। ਹੁਣ ਸਵਾਲ ਇੱਥੇ ਇਹ ਆਉਂਦਾ ਹੈ ਕਿ ਵਰੁਣ ਅਤੇ ਉਹਦੀ ਮਾਂ ਜੀਆ ਅਰੋੜਾ ਨੂੰ ਸਜ਼ਾ ਮਿਲੀ ਕਿ ਨਹੀਂ? ਜਦੋਂ ਇਹ ਕੇਸ ਕੋਰਟ ਦੇ ਵਿੱਚ ਪਹੁੰਚਿਆ ਤਾਂ ਉੱਥੇ ਵੀ ਕਾਫੀ ਸਾਰੇ ਟਵਿਸਟ ਅਤੇ ਕਾਫੀ ਸਾਰੇ ਲੂਪਹੋਲ ਦੇਖਣ ਨੂੰ ਮਿਲੇ। ਜਦੋਂ ਚਾਰਜਸ਼ੀਟ ਦਾਇਰ ਕੀਤੀ ਜਾਂਦੀ ਹੈ ਕੋਰਟ ਦੇ ਵਿੱਚ, ਤਾਂ ਪ੍ਰੋਸੀਕਿਊਸ਼ਨ ਵੱਲੋਂ ਇਸ ਨੂੰ triple murder, two attempt murder, five counts of administration of poisonous substances ਦੇ ਤਹਿਤ ਵਰੁਣ ਅਰੋੜਾ ਉੱਤੇ ਕੇਸ ਚਲਾਉਣ ਦੀ ਡਿਮਾਂਡ ਕੀਤੀ। ਮੈਜਿਸਟਰੇਟ ਵੱਲੋਂ ਥ੍ਰੀ ਮਰਡਰ ਕੇਸ ਨੂੰ ਇਨਕਾਰ ਕਰ ਦਿੱਤਾ ਗਿਆ, ਕਿਉਂਕਿ ਪ੍ਰਿਯੰਕਾ ਦਾ ਜੋ ਮਰਡਰ ਹੋਇਆ ਸੀਗਾ ਉਸ ਦੀ ਜੋ ਪੋਸਟਮਾਰਟਮ ਰਿਪੋਰਟ ਸੀ ਉਹ ਨਹੀਂ ਸੀ ਕਰਾਈ ਗਈ, ਤੇ ਇੱਥੇ ਇਹ ਕਲੀਅਰ ਨਹੀਂ ਹੋਇਆ ਕਿ ਪ੍ਰਿਯੰਕਾ ਨੂੰ ਵੀ ਪੋਇਜ਼ਨ ਦਿੱਤਾ ਗਿਆ ਹੋਵੇ। ਪੋਸਟਮਾਰਟਮ ਵੀ ਕਿਵੇਂ ਕਰਾਉਂਦੇ, ਕਿਉਂਕਿ ਪ੍ਰਿਯੰਕਾ ਘਰ ਦੇ ਵਿੱਚ ਮਰਨ ਵਾਲਿਆਂ ਦੇ ਵਿੱਚੋਂ ਪਹਿਲੀ ਸ਼ਖਸ ਸੀਗੀ ਜਿਸ ਨੂੰ ਪੋਇਜ਼ਨਸ ਨਾਲ ਮਾਰਿਆ ਗਿਆ, ਤੇ ਘਰ ਵਾਲਿਆਂ ਨੂੰ ਇਸ ਚੀਜ਼ ਦਾ ਬਿਲਕੁਲ ਇਲਮ ਨਹੀਂ ਸੀਗਾ ਉਹਨਾਂ ਦੀ ਕੁੜੀ ਨੂੰ ਜਾਂ ਉਹਨਾਂ ਨੂੰ ਜ਼ਹਿਰ ਦਿੱਤਾ ਗਿਆ ਹੈ। ਇਸ ਕਰਕੇ ਉਹਨਾਂ ਨੇ ਪੋਸਟਮਾਰਟਮ ਵੀ ਕਰਾਉਣਾ ਵਾਜਿਬ ਨਹੀਂ ਸਮਝਿਆ, ਕਿਉਂਕਿ ਉਹਨਾਂ ਨੂੰ ਉਸ ਸਮੇਂ ਇਹ ਲੱਗ ਰਿਹਾ ਸੀਗਾ ਕਿ ਹੋਰ ਪ੍ਰੋਬਲਮ ਹੋ ਸਕਦੀ ਜਾਂ ਕੋਈ ਵਾਇਰਸ ਨਾਲ ਇਫੈਕਟ ਹੋ ਕੇ ਉਹਨਾਂ ਦੀ ਕੁੜੀ ਦੀ ਇਹ ਮੌਤ ਹੋਈ ਹੈ।
ਪ੍ਰਿਯੰਕਾ ਦਾ ਇਲਾਜ B L K Max super speciality hospital ਵਿੱਚ ਚੱਲ ਰਿਹਾ ਸੀਗਾ। ਉੱਥੇ ਕੋਈ ਵੀ ਡਾਕਟਰ ਹੈਵੀ ਮੈਟਲ ਪੋਇਜ਼ਨਿੰਗ ਨੂੰ ਡਿਟੈਕਟ ਨਹੀਂ ਸੀ ਕਰ ਪਾਇਆ, ਪਰ ਉਹਨਾਂ ਦੀਆਂ ਰਿਪੋਰਟਾਂ ਦੇ ਵਿੱਚ ਉਹਨਾਂ ਨੇ ਰੇਬੀਜ਼ ਅਤੇ ਜੀਬੀ ਸਿੰਡਰੋਮ ਨੂੰ ਇਸ ਦੀ ਵਜ੍ਹਾ ਦੱਸੀ ਗਈ ਸੀ। ਇੱਥੇ ਤੱਕ ਕਿ ਪ੍ਰਿਯੰਕਾ ਦੀ ਡੈਥ ਰਿਪੋਰਟ ਦੇ ਵਿੱਚ ਵੀ ਰੇਬੀਜ਼ ਨੂੰ ਹੀ ਡੈਥ ਦਾ ਮੇਨ ਕਾਰਨ ਦੱਸ ਦਿੱਤਾ ਗਿਆ ਸੀਗਾ, ਜਦ ਕਿ ਪ੍ਰਿਯੰਕਾ ਨੂੰ ਕਿਸੇ ਵੀ ਕੁੱਤੇ ਜਾਂ ਕਿਸੇ ਹੋਰ ਜਾਨਵਰ ਵੱਲੋਂ ਨਹੀਂ ਸੀ ਕੱਟਿਆ ਗਿਆ। ਇਸ ਲਈ ਦਵਿੰਦਰ ਸ਼ਰਮਾ ਨੇ B L K medical hospital ਦੇ ਦੋ ਡਾਕਟਰਾਂ ਦੇ ਉੱਤੇ ਵੀ ਐਫ I R ਦਰਜ ਕਰਾਈ। ਇਸੇ ਕਰਕੇ ਦਵਿੰਦਰ ਸ਼ਰਮਾ ਨੇ ਮੈਜਿਸਟ੍ਰੇਟ ਸਾਹਮਣੇ ਆਪਣੀ ਅਪੀਲ ਰੱਖੀ, ਜਿੱਥੇ ਉਹਨਾਂ ਨੇ ਇਹ ਕਿਹਾ ਕਿ ਬੀ ਐਲ ਕੇ ਦੇ ਦੋ ਡਾਕਟਰ, ਡਾਕਟਰ ਅਤੁਲ ਪ੍ਰਸਾਦ ਅਤੇ ਡਾਕਟਰ ਰਾਹੁਲ ਹਾਂਡਾ, ਜਿਹੜੇ ਪ੍ਰਿਯੰਕਾ ਦਾ ਇਲਾਜ ਕਰ ਰਹੇ ਸਨ, ਉਹਨਾਂ ਉੱਤੇ ਫੈਬਰੀਕੇਟ ਰਿਪੋਰਟ ਬਣਾਉਣ ਦਾ, ਅਕਿਊਜ਼ ਨੂੰ ਬਚਾਉਣ ਦਾ ਤੇ ਐਵੀਡੈਂਸ ਨੂੰ ਡਿਸਟਰੋਏ ਕਰਨ ਦੇ ਇਲਜ਼ਾਮ ਲਾਏ। ਉਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਸ਼ੁਰੂ ਕਰਨ ਦੀ ਡਿਮਾਂਡ ਕੀਤੀ, ਪਰ ਮੈਜਿਸਟ੍ਰੇਟ ਨੇ ਪੋਸਟਮਾਰਟਮ ਰਿਪੋਰਟ ਨਾ ਹੋਣ ਕਰਕੇ ਇਸ ਅਪੀਲ ਨੂੰ ਖਾਰਜ ਕਰ ਦਿੱਤਾ। ਥੈਲੀਅਮ ਦੇ ਵਿੱਚ ਇਹ ਹੁੰਦਾ ਹੈ ਕਿ ਜਦੋਂ ਇਹ ਬੋਡੀ ਦੇ ਅੰਦਰ ਚਲਾ ਜਾਂਦਾ ਹੈ ਤਾਂ ਬਲੱਡ ਦੇ ਨਾਲ ਮਿਕਸ ਹੋ ਕੇ ਬੋਡੀ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਚਲਾ ਜਾਂਦਾ, ਜਿਵੇਂ ਕਿ ਦਿਮਾਗ, ਫੇਫੜੇ ਜਾਂ ਕਿਡਨੀ ਕਹਿ ਲਈਏ, ਤੇ ਇਸ ਨੂੰ ਇਸ ਤੋਂ ਬਾਅਦ ਡਿਟੈਕਟ ਕਰਨਾ ਬਹੁਤ ਹੀ ਜ਼ਿਆਦਾ ਔਖਾ ਹੋ ਜਾਂਦਾ ਹੈ, ਕਿਉਂਕਿ ਇਹ ਬਲੱਡ ਦੇ ਵਿੱਚ ਬਹੁਤ ਹੀ ਜ਼ਿਆਦਾ ਘੱਟ ਮਾਤਰਾ ਵਿੱਚ ਰਹਿ ਜਾਂਦਾ ਹੈ। ਮੈਜਿਸਟ੍ਰੇਟ ਵੱਲੋਂ ਜਦੋਂ ਦਵਿੰਦਰ ਸ਼ਰਮਾ ਦੀ ਅਪੀਲ ਨੂੰ ਖਾਰਜ ਕਰ ਦਿੱਤਾ ਗਿਆ ਤਾਂ ਦਵਿੰਦਰ ਸ਼ਰਮਾ ਨੇ ਦਿੱਲੀ ਹਾਈ ਕੋਰਟ ਦਾ ਦਰਵਾਜ਼ਾ ਖਟਖਟਾਇਆ। ਇਸ ਸਾਰੀ ਪ੍ਰੋਸੈਸ ਦੇ ਵਿੱਚ ਦਵਿੰਦਰ ਸ਼ਰਮਾ ਨੇ ਪੁਲਿਸ ਉੱਤੇ ਵੀ ਇਲਜ਼ਾਮ ਲਾਏ ਕਿ ਪੁਲਿਸ ਵੀ ਅਕਿਊਜ਼ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਜਦੋਂ ਵਰੁਣ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ ਤਾਂ ਉਸ ਸਮੇਂ ਵਰੁਣ ਵੀ ਕੁਝ ਪੋਰਸ਼ਨ ਥੈਲੀਅਮ ਦਾ ਖਾ ਲੈਂਦਾ ਹੈ, ਤਾਂ ਕਿ ਉਹ ਇਹ ਸਾਬਤ ਕਰ ਸਕੇ ਕਿ ਇਹ ਕੋਈ ਮਰਡਰ ਪਲਾਨ ਨਹੀਂ ਸੀਗਾ, ਸਗੋਂ ਕਿ ਉਸ ਨੇ ਵੀ ਉਹ ਮਛਲੀ ਖਾਧੀ ਸੀਗੀ। ਵਰੁਣ ਅਰੋੜਾ ਨੂੰ ਏਮਸ ਹਸਪੀਟਲ ਵਿੱਚ ਦਾਖਲ ਕਰਾਇਆ ਜਾਂਦਾ ਪੁਲਿਸ ਵੱਲੋਂ, ਜਿੱਥੇ ਉਹ ਪੰਦਰਾਂ ਦਿਨ ਦੇ ਲਈ ਪੁਲਿਸ ਵੱਲੋਂ ਵੀ ਬਚ ਜਾਂਦਾ ਹੈ। ਪ੍ਰੋਸੀਕਿਊਸ਼ਨ ਨੇ ਪੁਲਿਸ ਦੇ ਉੱਤੇ ਵੀ ਇਹ ਸਵਾਲ ਖੜ੍ਹਾ ਕੀਤਾ ਕਿ ਅਰੈਸਟ ਹੋਣ ਤੋਂ ਬਾਅਦ ਵੀ ਵਰੁਣ ਨੇ ਪੋਇਜ਼ਨ ਕਿੱਦਾਂ ਖਾ ਲਿਆ, ਉਹ ਵੀ ਪੁਲਿਸ ਦੀ ਨਿਗਰਾਨੀ ਹੇਠਾਂ। ਇਸੇ ਕਰਕੇ ਪੁਲਿਸ ਦੇ ਨਾਲ ਵਰੁਣ ਦੀ ਮਿਲੋ ਭਗਤ ਦਾ ਵੀ ਇਲਜ਼ਾਮ ਲਗਾਏ। ਪ੍ਰੋਸੀਕਿਊਸ਼ਨ ਵੱਲੋਂ ਵੀ ਜੀਆ ਅਰੋੜਾ ਯਾਨੀ ਕਿ ਵਰੁਣ ਦੀ ਮਾਤਾ ਨੂੰ ਵੀ ਗ੍ਰਿਫਤਾਰ ਕਰਨ ਦੇ ਲਈ ਅਪੀਲ ਕੀਤੀ ਗਈ ਸੀ, ਪਰ ਜੀਆ ਅਰੋੜਾ ਦੇ ਖਿਲਾਫ ਕੋਈ ਵੀ ਸਬੂਤ ਨਾ ਹੋਣ ਕਰਕੇ ਜੀਆ ਅਰੋੜਾ ਨੂੰ ਕਦੇ ਵੀ ਗ੍ਰਿਫਤਾਰ ਨਹੀਂ ਕੀਤਾ ਗਿਆ, ਕਿਉਂਕਿ ਜੇ ਦੇਖਿਆ ਜਾਵੇ ਤਾਂ ਜੀਆ ਅਰੋੜਾ ਦੇ ਵੱਲੋਂ ਅਕਾਊਂਟ 'ਚੋਂ ਹੀ ਸਭ ਤੋਂ ਪਹਿਲਾਂ ਜੋ ਪਹਿਲਾ ਡੋਜ਼ ਮੰਗਾਇਆ ਗਿਆ ਸੀਗਾ ਵਰੁਣ ਅਰੋੜਾ ਵੱਲੋਂ, ਤਾਂ ਉਹਦੇ ਅਕਾਊਂਟ ਦੇ ਵਿੱਚੋਂ ਹੀ ਉਹ ਡਿਡਕਸ਼ਨ ਹੋਈ ਸੀ। ਪਰ ਉੱਥੇ ਹੀ ਡਿਫੈਂਸ ਵੱਲੋਂ ਇਹ ਆਰੋਪ ਲਗਾ ਦਿੱਤਾ ਗਿਆ ਕਿ ਜੀਆ ਅਰੋੜਾ ਖੁਦ ਆਪਣਾ ਅਕਾਊਂਟ ਨਹੀਂ ਸੀ ਮੈਨੇਜ ਕਰਦੀ, ਸਗੋਂ ਕਿ ਵਰੁਣ ਅਰੋੜਾ ਹੀ ਉਸਦਾ ਅਕਾਊਂਟ ਮੈਨੇਜ ਕਰਦਾ ਸੀ, ਕਿਉਂਕਿ ਅਕਾਊਂਟ ਦੇ ਵਿੱਚ ਵਰੁਣ ਦਾ ਹੀ ਨੰਬਰ ਐਡ ਸੀਗਾ। ਇਸ ਕਰਕੇ ਵਰੁਣ ਨੇ ਹੀ ਆਪਣੇ ਮੋਬਾਈਲ ਦੇ ਵਿੱਚੋਂ ਜੀਆ ਅਰੋੜਾ ਦੇ ਅਕਾਊਂਟ 'ਚੋਂ ਪੇਮੈਂਟ ਦੀ ਟ੍ਰਾਂਜੈਕਸ਼ਨ ਕੀਤੀ ਸੀ। ਦਵਿੰਦਰ ਸ਼ਰਮਾ ਜੀ ਨੇ ਦਿਵਿਆ ਅਰੋੜਾ ਦੇ ਦੋਵੇਂ ਬੱਚਿਆਂ ਦੀ ਜਾਨ ਨੂੰ ਖਤਰਾ ਦੱਸ ਕੇ ਉਹਨਾਂ ਦੀ ਕਸਟਡੀ ਆਪਣੇ ਕੋਲ ਮੰਗੀ, ਕਿਉਂਕਿ ਜਦੋਂ ਇਹ ਸਾਰੀ ਘਟਨਾ ਵਾਪਰਦੀ ਹੈ ਤਾਂ ਉਹਨਾਂ ਬੱਚਿਆਂ ਦੀ ਉਮਰ ਸਿਰਫ ਚਾਰ ਸਾਲ ਹੁੰਦੀ ਹੈ। ਹਾਲ ਫਿਲਹਾਲ ਦੇ ਵਿੱਚ ਇਹਨਾਂ ਦੋਵਾਂ ਬੱਚਿਆਂ ਦੀ ਕਸਟਡੀ ਕਿਹਦੇ ਕੋਲ ਹੈ, ਉਹ ਹਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਹਾਈ ਕੋਰਟ ਦੇ ਵੱਲੋਂ ਇੱਕ ਪੈਨਲ ਵੀ ਬਣਾਇਆ ਗਿਆ, ਡਾਕਟਰਾਂ ਦਾ ਪੈਨਲ ਵੀ ਬਣਾਇਆ ਗਿਆ, ਜਿੱਥੇ ਉਸ ਨੂੰ ਹੈੱਡ ਕਰਨਗੇ ਏਮਸ ਦੇ ਡਾਇਰੈਕਟਰ ਅਤੇ ਉਹਨਾਂ ਦੇ ਕੋਲੋਂ ਇਹ ਰਿਪੋਰਟ ਸਿੱਧੇ ਕੋਰਟ ਦੇ ਵਿੱਚ ਹੀ ਸਬਮਿਟ ਕਰਾਈ ਜਾਵੇਗੀ। ਇਸ ਕੇਸ ਨੂੰ ਬੀਤੇ ਹੋਏ ਚਾਰ ਸਾਲ ਹੋ ਦਾ ਸਮਾਂ ਹੋ ਚੁੱਕਾ ਹੈ ਅਤੇ ਵਰੁਣ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈ। ਪਰ ਜਦੋਂ ਇਸ ਨੂੰ ਤੁਸੀਂ ਔਨਲਾਈਨ ਚੈੱਕ ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਹਰੇਕ ਕੇਸ ਦੀ ਤਰ੍ਹਾਂ ਹੀ ਇਹ ਕੇਸ ਵੀ ਤਰੀਕ 'ਤੇ ਤਰੀਕ ਅੱਗੇ ਤੋਂ ਅੱਗੇ ਮਿਲਦੀ ਜਾ ਰਹੀ ਹੈ।
ਇਸ ਕੇਸ ਦੀ ਅਗਲੀ ਜੋ ਸੁਣਵਾਈ ਹੈਗੀ ਨੌਂ ਜਨਵਰੀ ਦੋ ਹਜ਼ਾਰ ਪੱਚੀ ਹੈਗੀ ਹੈ। ਵਰੁਣ ਅਰੋੜਾ ਦੀ ਲਾਈਫ ਦੇ ਵਿੱਚ ਸਭ ਕੁਝ ਸੀ ਜੋ ਇੱਕ ਇਨਸਾਨ ਚਾਹੁੰਦਾ ਹੈ, ਇੱਕ ਵਧੀਆ ਫੈਮਿਲੀ, ਵਧੀਆ ਲਾਈਫ ਪਾਰਟਨਰ ਅਤੇ ਪਰਿਵਾਰ ਦੇ ਵਿੱਚ ਉਹ ਜੋ ਬੱਚੇ ਜਿਹੜਾ ਉਸ ਦਾ ਵੰਸ਼ ਵਧਾ ਸਕਦੇ ਨੇ, ਪਰ ਫਿਰ ਵੀ ਉਸਨੇ ਇਹੋ ਜਿਹਾ ਗਲਤ ਸਟੈਪ ਚੱਕਿਆ ਜਿਸ ਕਰਕੇ ਉਸਦੀ ਸਾਰੀ ਪਰਿਵਾਰ ਤੋਂ ਲੈ ਕੇ ਉਸਦੀ ਆਪਣੀ ਲਾਈਫ ਤੱਕ ਖਤਮ ਹੋ ਗਈ।